ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਦੇ ਉੱਤੇ ਅੱਜ ਪੰਥ ਇਕੱਠਾ ਹੋ ਗਿਆ, ਜਿਨ੍ਹਾਂ ਦਾ ਹੁਕਮ ਹੈ ਇਨ ਗਰੀਬ ਸਿੱਖੋਂ ਕੋ ਦੂ ਪਾਤਸ਼ਾਹੀ। ਪਾਤਸ਼ਾਹੀ ਦਾ ਮਤਲਬ ਹੈ ਬਾਦਸ਼ਾਹੀ। ਇੱਕ ਵਾਰੀ ਫੇਰ ਸਿੱਖ ਪੰਥ ਨੇ ਅੱਜ ਹੱਲਾ ਮਾਰਿਆ ਕਿ ਅਸੀਂ ਆਪਣੀ ਆਜ਼ਾਦੀ ਚਾਹੁੰਦੇ ਹਾਂ। ਆਜ਼ਾਦੀ ਤੋਂ ਬਗੈਰ ਸਾਧ ਸੰਗਤ ਜੀ ਜ਼ਿੰਦਗੀ ਨਹੀਂ ਹੁੰਦੀ। ਤੁਸੀਂ ਕੁੱਤੇ ਨੂੰ ਬੰਨ ਲਓ, ਚੂੰ ਚੂੰ ਕਰੂਗਾ। ਜਦੋਂ ਉਹਦੀ ਸੰਗਲੀ ਖੋਲ ਦੋਗੇ, ਕਿਵੇਂ ਤੁਹਾਡੇ ਉੱਤੇ ਆ ਕੇ ਛਾਲਾਂ ਮਾਰੂਗਾ। ਸੋ ਆਜ਼ਾਦੀ ਜਾਨਵਰ ਨੂੰ ਵੀ ਚਾਹੀਦੀ ਹੈ, ਮਨੁੱਖ ਨੂੰ ਵੀ ਚਾਹੀਦੀ ਹੈ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਆਪਣੇ ਆਪ ਦੇ ਗੁਲਾਮੀ ਸਹਾਰ ਰਹੇ ਹਾਂ, ਜਿਹੜਾ ਕਿ ਮਨੁੱਖ ਤੇ ਜਾਨਵਰ ਦੀ ਆਦਤ ਨਹੀਂ ਹੈ। ਇਹ ਕੁਦਰਤ ਦੇ ਅਸੂਲ ਤੋਂ ਵਿਸਰ ਕੇ ਆਪਾਂ ਨੇ ਅੱਜ ਗੁਲਾਮੀ ਦਾ ਰਾਹ ਫੜਿਆ ਹੋਇਆ ਹੈ। ਹਿੰਦੂਤਵਾ ਦੇ ਨੀਚੇ ਆਪਾਂ ਰਗੜੇ ਖਾਈ ਜਾਂਦੇ ਹਾਂ। ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਨੂੰ ਦੇਖੋ, ਪੰਜਾਹ ਦਿਨ ਹੋ ਗਏ ਹੈ ਭੁੱਖ ਹੜਤਾਲ ਤੇ ਹੈ। ਉਹ ਕੀ ਮੰਗਦਾ ਹੈ ਕਿ ਮਜ਼ਦੂਰਾਂ ਦੇ, ਖੇਤ ਮਜ਼ਦੂਰਾਂ ਦੇ ਤੁਹਾਡੇ ਕਰਜ਼ੇ ਮਾਫ ਕੀਤੇ ਜਾਣ। ਇਹ ਵੱਡੀ ਗੱਲ ਨਹੀਂ ਹੈ। ਬੀਜੇਪੀ ਤੇ ਮੋਦੀ ਦੀ ਸਰਕਾਰ ਨੇ ਵੱਡੇ ਵੱਡੇ ਸ਼ਾਹੂਕਾਰਾਂ ਦੇ ਸਾਰੇ ਕਰਜ਼ੇ ਖਤਮ ਕਰ ਦਿੱਤੇ ਹੈ, ਪਰ ਅਸੀਂ ਪੀੜੇ ਜਾ ਰਹੇ ਹਾਂ। ਸਾਡੇ ਕਿਸਾਨ ਮਜ਼ਦੂਰ ਤੇ ਕਿਸਾਨ ਖੁਦਕਸ਼ੀਆਂ ਕਰ ਰਹੇ ਹੈ, ਪਰ ਅੱਜ ਆਪਾਂ ਇਕੱਠੇ ਹੋ ਕੇ ਬਾਕੀ ਦੀਆਂ ਕਿਸਾਨ ਜਥੇਬੰਦੀਆਂ, ਜਿਹੜਾ ਖਨੌਰੀ ਦੇ ਵਿੱਚ ਭਾਈ ਜਗਜੀਤ ਸਿੰਘ ਭੁੱਖ ਹੜਤਾਲ ਤੇ ਉੱਤੇ ਬੈਠਾ, ਉਹਦਾ ਸਾਥ ਨਹੀਂ ਦੇ ਰਹੇ।
ਇਹ ਜਿਹੜੀ ਗਲਤੀ ਹੈ ਬਜਰ, ਇਹ ਸਾਰਿਆਂ ਨੂੰ ਭੁਗਤਣੀ ਪੈਣੀ ਹੈ। ਸਰਦਾਰ ਜਗਜੀਤ ਸਿੰਘ ਆਪਣੇ ਲਈ ਨਹੀਂ ਕਰ ਰਿਹਾ, ਜਿਵੇਂ ਭਾਈ ਬਾਬਾ ਫੇਰੂਮਾਨ ਨੇ ਸ਼ਹਾਦਤ ਦਿੱਤੀ ਸੀ, ਉਸ ਨੇ ਪੰਥ ਦੇ ਲਈ ਦਿੱਤੀ ਸੀ, ਆਪਣੇ ਨਾਲ ਨਹੀਂ ਸੀ ਦਿੱਤੀ। ਇਸੇ ਤਰ੍ਹਾਂ ਸਰਦਾਰ ਜਗਜੀਤ ਸਿੰਘ ਭੁੱਖ ਹੜਤਾਲ ਦੇ ਉੱਤੇ ਬੈਠਾ, ਪਰ ਸਾਨੂੰ ਚਿੱਤ ਚੇਤਾ ਨਹੀਂ ਹੈ ਉਹਦੀ ਕੁਰਬਾਨੀ ਦਾ। ਇਸੇ ਕਰਕੇ ਸਿੰਘ ਸਾਹਿਬ ਭਾਈ ਰੋਡੇ, ਗੁਰਦੀਪ ਸਿੰਘ ਜੀ, ਦਲ ਖਾਲਸਾ ਦੇ ਮੁਖੀ ਕੰਵਰਪਾਲ ਸਿੰਘ, ਅਸੀਂ ਇਕੱਠੇ ਹੋ ਗਏ ਕਿ ਅੱਜ ਲੋੜ ਹੈ ਕਿ ਅੱਜ ਅਸੀਂ ਇਕੱਠੇ ਹੋ ਕੇ ਮੋਰਚਾ ਮਾਰੀਏ, ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਚਾਲੀ ਸਾਲ ਹੋ ਗਏ ਹੈ, ਜਦੋਂ ਹਿੰਦ ਦੀਆਂ ਫੌਜਾਂ ਆਈਆਂ, ਸੰਤ ਜਰਨੈਲ ਸਿੰਘ ਦੀ ਛਾਤੀ ਦੇ ਉੱਤੇ ਬਹੱਤਰ ਗੋਲੀਆਂ ਵੱਜੀਆਂ ਸੀ, ਪਿੱਠ ਦੇ ਉੱਤੇ ਨਹੀਂ ਕੋਈ ਵੱਜੀ। ਸ਼ੇਰ ਵਰਗਣ ਉਸ ਨੇ ਆਪਣੀ ਸ਼ਹਾਦਤ ਦਿੱਤੀ ਹੈ। ਜਨਰਲ ਸ਼ਬੇਗ ਸਿੰਘ, ਜਿਨੇ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜੇ ਨੇ ਤੇ ਸ਼ਬੇਗ ਸਿੰਘ ਨੇ ਬੰਗਲਾਦੇਸ਼ ਨੂੰ ਆਜ਼ਾਦ ਕੀਤਾ ਸੀ, ਸ਼ਬੇਗ ਸਿੰਘ ਜਨਰਲ ਵੀ ਉੱਥੇ ਆਪਣੀ ਸ਼ਹਾਦਤ ਦੇ ਦਿੱਤੀ।